ਦੋਸਤੋ, ਸਾਡਾ ਅਦਾਰਾ ਹਮੇਸ਼ਾ ਜ਼ੀਰੋ ਗਰਾਊਂਡ ਲੈਵਲ ਤੋਂ ਰਿਪੋਰਟਿੰਗ ਕਰਦਾ ਤੇ ਲੋਕਾਂ ਦਾ ਕੀ ਰੁਝਾਨ ਆ, ਲੋਕਾਂ ਦੀਆਂ ਕੀ ਸਮੱਸਿਆਵਾਂ ਨੇ ਜਾਂ ਪਿਛਲੀਆਂ ਸਰਕਾਰਾਂ ਨੇ ਕਿੰਨੀਆਂ ਕੁ ਲੋਕਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਸੀ, ਉਸ ਉੱਪਰ ਨਜ਼ਰ ਰੱਖਦਾ ਤੇ ਲੋਕਾਂ ਤੱਕ ਪਹੁੰਚਾਉਂਦਾ ਹੈ। ਪਰ ਦੋ ਸਾਲ ਦੀ ਸਰਕਾਰ ਜੋ ਕਾਰਜਕਾਲ ਹੋ ਗਿਆ, ਦੋ ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਆਇਆ ਹੋਇਆ, ਤਾਂ ਆਮ ਲੋਕ ਦੇਖੀਏ ਗਰਾਊਂਡ ਲੈਵਲ ਤੋਂ ਕਿਤੇ ਨਾ ਕਿਤੇ ਆਏ ਦਿਨ ਧਰਨਾ ਲੱਗਿਆ ਹੁੰਦਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਨਾ ਖੁਸ਼ ਨਜ਼ਰ ਆ ਰਹੇ ਆ। ਪਰ ਗੱਲਬਾਤ ਕਰਾਂਗੇ ਆਪਾਂ ਪਿਛਲੀਆਂ ਸਰਕਾਰਾਂ, ਕਾਂਗਰਸ ਦੀ ਸਰਕਾਰ ਹੋਵੇ ਜਾਂ ਅਕਾਲੀ ਦਲ ਦੀ ਸਰਕਾਰ ਹੋਵੇ, ਕਿੰਨਾ ਕੁ ਵਿਕਾਸ ਕੀਤਾ ਉਹਨਾਂ ਨੇ। ਜੇਕਰ ਅਸੀਂ ਗੱਲ ਕਰੀਏ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੀ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਲੋਕਾਂ ਨੂੰ ਖੁਸ਼ ਕਰ ਰਹੇ ਹਾਂ, ਪਰ ਲੋਕ ਆ ਜਿਹੜੇ ਖੁਸ਼ ਨਜ਼ਰ ਨਹੀਂ ਆ ਰਹੇ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਲੋਕ ਕਿੰਨੇ ਕੁ ਖੁਸ਼ ਸੀ, ਕਿੰਨੇ ਕੁ ਕੰਮ ਹੁੰਦੇ ਸੀ, ਕਿੰਨੇ ਕੁ ਪਿੰਡਾਂ ਦੇ ਵਿਕਾਸ ਹੁੰਦੇ ਸੀ, ਤਾਂ ਜਦੋਂ ਕਾਂਗਰਸ ਦੀ ਸਰਕਾਰ ਸੀ ਕਿੰਨੇ ਕੁ ਲੋਕ ਖੁਸ਼ ਹੁੰਦੇ ਸੀ, ਕਿੰਨੇ ਕੁ ਕੰਮ ਹੁੰਦੇ ਸੀ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਰਹਿਣਗੇ ਬਖਸ਼ੀਸ਼ ਸਿੰਘ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ Nirpakh Today ਚੈਨਲ ਵੇਖਣ ਵਾਸਤੇ ਸਾਡਾ ਜਿਹੜੇ ਦਰਸ਼ਕ ਵੇਖ ਰਹੇ ਆ, ਬਹੁਤ ਬਹੁਤ ਧੰਨਵਾਦ
ਜੀ। ਬਾਈ ਜੀ, ਦੋ ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਪਰ ਲੋਕ ਨਾ ਖੁਸ਼ ਨਜ਼ਰ ਆ ਰਹੇ ਆ।
ਜੀ, ਠੀਕ ਹੈ ਜੀ।
ਪਿਛਲੀਆਂ ਸਰਕਾਰਾਂ ਰਹੀਆਂ, ਅਕਾਲੀ ਦਲ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਉਹਨਾਂ ਤੋਂ ਲੋਕ ਸੀਐਮ ਭਗਵੰਤ ਮਾਨ ਵੀ ਕਿਹਾ ਕਰਦੇ ਸੀ ਕਿ ਪਝੱਤਰ ਸਾਲ ਉਹਨਾਂ ਨੇ ਲੁੱਟਿਆ, ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਸੱਤਾ ਦੇ ਵਿੱਚ, ਪਰ ਦੋ ਸਾਲ ਦੇ ਵਿੱਚ ਲੋਕਾਂ ਦਾ ਜਿਹੜਾ ਮਨ ਅੱਕ ਗਿਆ। ਕੀ ਕਾਰਨ ਸਮਝਦੇ ਹੋ ਤੁਸੀਂ?
ਤੁਸੀਂ ਬਦਲਾਅ ਵੇਖਿਆ ਹੀ ਹੈ ਜੀ।
ਹੂੰ
ਜੋ ਲੋਕ ਚਾਹੁੰਦੇ ਸੀ ਵੀ ਬਦਲਾਅ ਬਦਲਾਅ, ਅਕਾਲੀ ਮਾੜੇ ਆ, ਕਾਂਗਰਸੀ ਵੀ ਮਾੜੇ ਆ, ਤੁਸੀਂ ਦੋ ਸਾਲਾਂ ਦੇ ਵਿੱਚ ਇਹਨਾਂ ਦਾ ਬਦਲਾਅ ਵੀ ਵੇਖ ਲਿਆ।
ਹੂੰ
ਪੰਜ ਸਾਲ ਇਹ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹਿ ਚੁੱਕੀ ਹੈ, ਤੁਸੀਂ ਉਹਨਾਂ ਦਾ ਬਦਲਾਅ ਵੀ ਦੇਖ ਚੁੱਕੇ ਹੈ।
ਹੂੰ
ਲੋਕ ਬਿਲਕੁਲ ਇਸ ਜਿਹੜੀ ਹੁਣ ਸਰਕਾਰ ਚੱਲ ਰਹੀ ਹੈ ਨਾਰਾਜ਼ ਹੋਏ ਬੈਠੇ।
ਹੂੰ
ਉਹ ਕਹਿੰਦੇ ਵਿਖਾਇਆ ਬਹੁਤ ਕੁਛ ਸੀ, ਇੱਕ ਸਮਾਰਟ ਸਕੂਲ ਬਣਾਤਾ ਇਹਨਾਂ ਨੇ ਦਿੱਲੀ ਦੇ ਵਿੱਚ, ਬਣਾਇਆ ਦਿੱਲੀ ਦੇ ਵਿੱਚ ਸੀ ਅਤੇ ਸਾਰੇ ਪੰਜਾਬ ਦੇ ਵਿੱਚ ਉਹ ਦਿਖਾਤਾ ਵੀ ਦੇਖੋ ਜੀ ਅਸੀਂ ਸਮਾਰਟ ਸਕੂਲ ਬਣਾਤਾ।
ਹੂੰ ਹੂੰ
ਉਸ ਸਮਾਰਟ ਸਕੂਲ ਵਿਖਾਉਣ ਕਰਕੇ ਹੀ ਲੋਕਾਂ ਨੂੰ ਠੱਗ ਕੇ ਲੈ ਗਏ।
ਹੂੰ
ਤਾਂ ਲੋਕਾਂ ਦਾ ਜਿਹੜਾ ਰੁਝਾਨ ਸੀ ਵੀ ਯਾਰ ਵੋਟਾਂ ਪਾ ਕੇ ਵੇਖ ਲਓ, ਹੋ ਸਕਦਾ ਬਦਲਾਅ ਆ ਜੇ, ਆਪਣੇ ਬੱਚੇ ਵੀ ਸਰਕਾਰੀ ਸਕੂਲ ਆ ਜਿਹੜੇ ਸਮਾਰਟ ਸਕੂਲ ਬਣ ਜਾਣਗੇ, ਇਹਨਾਂ ਦੇ ਵਿੱਚ ਹੀ ਪੜ੍ਹਾਇਆ ਕਰਨਗੇ।
ਹੂੰ
ਪਰ ਉਹ ਤਾਂ ਹੁਣ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਪਤਾ ਲੱਗਿਆ ਵੀ ਇਹ ਤਾਂ ਕੁਛ ਵੀ ਨਹੀਂ ਕਰਿਆ, ਇਹਦੇ ਨੂੰ ਤਾਂ ਅਕਾਲੀ ਵੀ ਵਧੀਆ ਸੀ, ਕਾਂਗਰਸੀ ਵੀ ਵਧੀਆ ਸੀਗੇ।
ਹੂੰ ਇਹ ਲੋਕ ਧਰਨਿਆਂ ਦੇ ਵਿੱਚ ਵੀ ਅਕਸਰ ਕਹਿੰਦੇ ਆ, ਜਦੋਂ ਪੱਤਰਕਾਰ ਸਵਾਲ ਕਰਦੇ ਆ ਜਾਂ ਪੱਤਰਕਾਰਾਂ ਨੂੰ ਆਮ ਲੋਕ ਇਹ ਗੱਲ ਕਹਿੰਦੇ ਆ ਕਿ ਇਹਨਾਂ ਨਾਲੋਂ ਅਕਾਲੀ ਦਲ ਸਰਕਾਰ ਚੰਗੀ ਸੀ, ਕਾਂਗਰਸ ਸਰਕਾਰ ਚੰਗੀ ਸੀ। ਜੇਕਰ ਗੱਲ ਕਿਸਾਨਾਂ ਦੀ ਹੋਵੇ, ਕਿਸਾਨ ਵੀ ਇਹ ਗੱਲ ਕਹਿੰਦੇ ਆ, ਜਦੋਂ ਫਸਲਾਂ ਦੀ ਬਰਬਾਦੀ ਹੁੰਦੀ ਸੀ, ਫਸਲਾਂ ਦੇ ਮੁਆਵਜ਼ੇ ਦੀ ਗੱਲ ਹੁੰਦੀ ਸੀ, ਤਾਂ ਮੁਆਵਜ਼ਾ ਜਿਹੜਾ ਫਸਲਾਂ ਦੇ ਖਰਾਬੇ ਨੂੰ ਦੇਖ ਕੇ ਇਹਨਾਂ ਨਾਲੋਂ ਡੇਢ ਗੁਣਾ ਜ਼ਿਆਦਾ ਦੇ ਦਿੱਤਾ ਜਾਂਦਾ ਸੀ।
ਦਿੱਤਾ ਜਾਂਦਾ ਸੀਗਾ। ਸਭ ਤੋਂ ਪਹਿਲਾਂ ਇਹ ਚਲਾਈ ਬਾਦਲ ਸਰਕਾਰ ਨੇ ਸੀਗਾ। ਜਦੋਂ ਕਿਸੇ ਦੀ ਫਸਲ ਦਾ ਜਿਹੜਾ ਨੁਕਸਾਨ ਹੁੰਦਾ ਸੀ ਤਾਂ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਜਿਹੜਾ ਉਹ ਉਹਨਾਂ ਦਾ ਘਾਟਾ ਪੂਰਾ ਕਰਨ ਵਾਸਤੇ ਇਹ ਜਿਹੜਾ ਪੈਸਾ ਉਹਨਾਂ ਨੂੰ ਦਿੱਤਾ।
ਹੂੰ
ਉਹਨਾਂ ਨੇ ਵੀ ਆਪਾਂ ਨੂੰ ਪਤਾ ਵੀ ਸਤਾਰਾਂ ਹਜ਼ਾਰ ਰੁਪਏ ਦੇ ਕਰੀਬ ਦਿੱਤਾ, ਤੇ ਤੁਸੀਂ ਹੁਣ ਦੇਖੋ ਵੀ ਇਹਨਾਂ ਨੇ ਕੀ ਦਿੱਤਾ।
ਅੱਠ ਅੱਠ ਸੌ ਰੁਪਇਆ ਦੇ ਦਿੱਤਾ ਇਹਨਾਂ ਨੇ।
ਅਠਾਹਠ ਸੌ ਰੁਪਏ ਦਿੱਤਾ।
ਹੂੰ
ਇਹਨਾਂ ਇਹ ਅਕਾਲੀ ਦਲ ਦੀ ਰੀਸ ਕਿਵੇਂ ਕਰ ਲੈਣਗੇ? ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਇਹ ਸੈਂਟਰ ਦੀਆਂ ਪਾਰਟੀਆਂ, ਜੋ ਕੰਮ ਕਰਨਾ ਇਹਨਾਂ ਦੇ ਐਮਐਲਏ ਨੇ ਪਹਿਲਾਂ ਜਾ ਕੇ ਸੈਂਟਰ ਦੇ ਵਜ਼ੀਰ ਤੋਂ ਪੁੱਛਣਾ। ਜਿਹੜੀ ਅਕਾਲੀ ਦਲ ਹੈ ਆ, ਬਾਦਲ ਬਿਲਕੁਲ ਨੇੜੇ ਹੈ। ਜਦੋਂ ਸਾਨੂੰ ਕੋਈ ਕੰਮ ਆਉਂਦਾ ਸੀ, ਕਾਰ ਚੱਕਦੇ ਆ, ਬਾਦਲ ਸਾਹਿਬ ਦੇ ਘਰੇ ਪਹੁੰਚ ਜਾਂਦੇ ਸੀ, ਸਾਨੂੰ ਜੀ ਆਹ ਕੰਮ ਹੈ। ਆਪਾਂ ਪੰਜਾਬ ਲੈਵਲ ਦੀ ਗੱਲ ਨਹੀਂ ਕਰਦੇ ਜੀ, ਆਪਾਂ ਮੇਰੇ ਪਿੰਡ ਦੀ ਗੱਲ ਕਰ ਲੈਂਦੇ ਆ।
ਹੂੰ ਹੂੰ
ਹਰ ਇੱਕ ਪਿੰਡ ਹੀ ਬਾਦਲ ਨੇ ਕੀ ਕੀਤਾ ਹੈ, ਆਪਾਂ ਕਿਸੇ ਦੀ ਗੱਲ ਹੀ ਨਹੀਂ ਕਰਦੇ ਪੰਜਾਬ ਦੀ। ਉਹਨਾਂ ਗੱਲਾਂ ਸੁਣ ਕੇ ਲੋਕਾਂ ਨੂੰ ਪਤਾ ਲੱਗ ਜੂ ਵੀ ਅਕਾਲੀ ਦਲ ਨੇ ਕੀ ਕੀਤਾ, ਕਾਂਗਰਸ ਨੇ ਕੀ ਕੀਤਾ।
ਹੂੰ
ਸੱਤਰ ਸਾਲ ਦੇ ਰਾਜ ਰਿਹਾ ਕਾਂਗਰਸ ਦਾ।
ਹੂੰ
ਭਗਵੰਤ ਜੀ ਕਹਿੰਦੇ ਇਹਨਾਂ ਨੇ ਸੱਤਰ ਸਾਲਾਂ ਦੇ ਵਿੱਚ ਕੀ ਕੀਤਾ, ਤੇ ਵੀਹ ਸਾਲ ਰਿਹਾ ਅਕਾਲੀ ਦਲ ਦਾ, ਇਹਨਾਂ ਨੇ ਕੀ ਕੀਤਾ।
ਹੂੰ ਹੂੰ
ਸਾਡੇ ਪਿੰਡ ਦੀ ਗੱਲ ਕਰ ਲਓ, ਸਭ ਤੋਂ ਪਹਿਲਾਂ ਦਾਣਾ ਮੰਡੀ ਬਣਾਈ, ਉਹ ਕਿਹਨੇ ਬਣਾਈ? ਅਕਾਲੀ ਦਲ ਨੇ।
ਹੂੰ
ਫਿਰ ਉਸ ਦਾ ਫੜ ਵੱਡਾ ਕੀਤਾ ਸਰਦਾਰ ਭੋਲਾ ਸਿੰਘ ਸਰਪੰਚ ਨੇ, ਉਹ ਵੀ ਕਿਹਨੇ ਕੀਤਾ? ਅਕਾਲੀ ਦਲ ਨੇ।
ਹੂੰ
ਉੱਨੀ ਸੌ ਅਠੱਤਰ ਤੋਂ ਲੈ ਕੇ ਸਾਡਾ ਸਕੂਲ ਦਸਵੀਂ ਬਣਿਆ ਸੀ, ਉਹ ਕਿਹਨੇ ਬਣਾਇਆ ਸੀਗਾ ਦਸਵੀਂ ਦਾ ਸਕੂਲ?
ਹੂੰ
ਉਹ ਬਣਾਇਆ ਸੀ ਸਰਦਾਰ ਧੰਨਾ ਸਿੰਘ ਗੁਲਸ਼ਨ ਨੇ। ਕਿਹਦਾ ਸੀ ਉਹ? ਅਕਾਲੀ ਦਲ ਦਾ।
ਹੂੰ
ਅੱਜ ਉੱਨੀ ਸੌ ਤੇ ਸਤਾਰਾਂ ਅਠਾਰਾਂ ਦੇ ਵਿੱਚ ਜਾ ਕੇ ਅਸੀਂ ਅਕਾਲੀ ਦਲ ਤੋਂ ਹੀ ਅਪਗ੍ਰੇਡ ਕਰਾਇਆ ਪਲੱਸ ਟੂ ਦਾ ਸਕੂਲ। ਬੀਬਾ ਹਰਸਿਮਰਤ ਕੌਰ ਬਾਦਲ ਜੀ ਆ ਕੇ ਪਲੱਸ ਟੂ ਦਾ ਸਕੂਲ ਬਣਾ ਕੇ ਗਏ।
ਹੂੰ
ਇੰਨੇ ਸਾਲ ਕਾਂਗਰਸ ਦਾ ਰਾਜ ਰਿਹਾ, ਕਿ ਸਾਡੇ ਸਕੂਲ ਦੀ ਕੋਈ ਸੁਣਵਾਈ ਨਹੀਂ ਹੋਈ? ਰੋਡ ਦੇ ਉੱਤੇ ਸਕੂਲ ਸੀਗਾ ਸਾਡਾ।
ਹੂੰ
ਜਿਹੜੇ ਨੇੜੇ ਦੇ ਸਕੂਲ ਸੀ ਸਾਡੇ ਪਿੰਡਾਂ ਦੇ ਵਿੱਚ ਪੜ੍ਹਨ ਆਉਂਦੇ ਸੀ, ਬੜਾ ਭਾਈ ਕਾ ਹਰਿਆਪੁਰ, ਇਹ ਸਾਡੇ ਨਾਲੋਂ ਪਹਿਲਾਂ ਕਿੰਨਾਂ ਦੇ ਦਸਵੀਂ ਦੇ ਸਕੂਲ ਬਣ ਗਏ, ਸਾਡਾ ਉੱਥੇ ਹੀ ਖੜਾ ਰਹਿ ਗਿਆ, ਪਲੱਸ ਟੂ ਦਾ ਬਣਿਆ ਨਹੀਂ ਗਿਆ।
ਹੂੰ
ਫਿਰ ਆਪਾਂ ਗੱਲ ਕਰ ਲਈਏ, ਬਾਜੀਗਰ ਬਸਤੀ ਦੇ ਵਿੱਚ ਸਕੂਲ ਦੀ ਲੋੜ ਸੀਗੀ।
ਹੂੰ
ਇਹ ਸਾਨੂੰ ਆਂਹਦੇ ਵੀ ਅਸੀਂ ਤੁਹਾਡੇ ਨੂੰ ਨਾਰਾਜ਼ ਹਾਂ, ਬਾਜੀਗਰ ਬਸਤੀ ਸਾਨੂੰ ਸਕੂਲ ਬਣਾ ਕੇ ਦਿਓ। ਜੀਦੇ ਪਿੰਡ ਦੀ ਗੱਲ ਕਰ ਰਿਹਾ ਮੈਂ।
ਹੂੰ
ਤਾਂ ਫਿਰ ਅਕਾਲੀ ਦਲ ਦਾ ਇਹ ਸਕੂਲ ਬਣਾ ਕੇ ਦਿੱਤਾ ਬਾਜੀਗਰ ਬਸਤੀ ਨੂੰ।
ਹੂੰ
ਫਿਰ ਉਸ ਤੋਂ ਵੇਖ ਸੁਵਿਧਾ ਕੇਂਦਰ, ਜਿਹੜਾ ਸੁਵਿਧਾ ਕੇਂਦਰ ਕਿਹਨੇ ਬਣਾਏ ਸੀਗੇ? ਉਹ ਅਕਾਲੀ ਦਲ ਨੇ ਬਣਾਏ ਸੀ।
ਹੂੰ
ਫਿਰ ਉਸ ਤੋਂ ਇਲਾਵਾ ਬੜੇ ਕੰਮ ਆ, ਜੋ ਮੈਂ ਤੁਹਾਨੂੰ ਗਿਣਾਉਣ ਲੱਗ ਜਾਂ ਤਾਂ ਬਹੁਤ ਜ਼ਿਆਦਾ ਕੰਮ ਹੈ ਮੇਰੇ ਕੋਲੇ। ਗਿਣਾਉਣ ਲੱਗਿਆਂ ਨੂੰ ਆਪਾਂ ਨੂੰ ਜੇ ਇੱਕ ਪਾਸੇ ਲਕੀਰ ਮਾਰ ਕੇ ਵੇਖ ਲਈਏ ਸੱਤਰ ਸਾਲਾਂ ਦੀ, ਇੱਕ ਪਾਸੇ ਲਾਈਨ ਮਾਰ ਕੇ ਵੇਖ ਲਈਏ ਆਪਾਂ ਵੀਹ ਸਾਲਾਂ ਦੀ, ਤਾਂ ਜਿਹੜੇ ਮੰਨ ਕੇ ਚੱਲੋ ਵੀ ਨੀਂਹ ਪੱਥਰ ਇਹਨਾਂ ਦੇ ਸਾਡੇ ਤਾਂ ਰਾਜ ਦੇ ਵਿੱਚ ਰੱਖੇ, ਸਤਾਰਾਂ ਨੀਂਹ ਪੱਥਰ ਰੱਖੇ ਆ।
ਹੂੰ
ਪੰਜ ਸਾਲ ਇਹਨਾਂ ਨੇ ਹੁਣ ਆ ਗਏ, ਦੋ ਸਾਲ ਇਹਨਾਂ ਨੇ, ਸੱਤ ਸਾਲ ਹੋ ਗਏ। ਸੱਤ ਸਾਲਾਂ ਦੇ ਵਿੱਚ ਹੁਣ ਵੀ ਨਹੀਂ ਆਇਆ ਇੱਕ। ਸੱਤਰ ਸਾਲ ਪਹਿਲਾਂ ਕਾਂਗਰਸ ਰਹੀ, ਉਦੋਂ ਨਹੀਂ ਆਇਆ ਇੱਕ।
ਹੂੰ
ਇਹਨਾਂ ਨੇ ਕੀਤਾ ਕੀ ਹੈ, ਮੈਨੂੰ ਐਂ ਤਾਂ ਦੱਸ ਦਿਓ।
ਹੂੰ ਹੁਣ ਦੋ ਸਾਲ ਦਾ ਕਾਰਜਕਾਲ ਸਮਾਂ ਹੋਇਆ, ਤੁਹਾਡੇ ਪਿੰਡ 'ਚ ਕੋਈ ਵਿਕਾਸ ਕਾਰਜ ਹੋਇਆ?
ਸਾਡੇ ਪਿੰਡ ਦੇ ਵਿੱਚ ਕੋਈ ਕਾਰਜ ਵਿਕਾਸ ਨਹੀਂ ਹੋਇਆ। ਸਾਨੂੰ ਪਤਾ ਹੀ ਨਹੀਂ ਵੀ ਸਰਕਾਰ ਬਦਲ ਗਈ ਤੇ ਕੀ ਬਦਲਾਅ ਆ ਗਿਆ।
ਹੂੰ ਹੂੰ
ਅਸੀਂ ਤਾਂ ਦੁਖੀ ਹਾਂ ਉਦੋਂ ਨੂੰ ਪਹਿਲਾਂ ਨਾਲੋਂ। ਲੋਕ ਆਪ ਹੀ ਦੱਸਦੇ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਵੀ ਅੰਦਰ ਖਾਤੇ ਵੜ ਕੇ ਸਾਨੂੰ ਕਹਿੰਦੇ ਆ, ਕਹਿੰਦੇ ਯਾਰ ਬਸ ਹੁਣ ਸਰਕਾਰ ਇਹਨਾਂ ਦੀ ਹੈ, ਕੋਈ ਨਾ ਕੋਈ ਕੰਮ ਪੈ ਸਕਦਾ, ਪਰ ਅਸੀਂ ਤੁਹਾਡੇ ਨਾਲ ਹੀ ਹੈ, ਤੁਹਾਡੇ ਵਿੱਚ ਹੀ ਆ ਜਾਂਗੇ। ਅਸੀਂ ਵੇਖ ਲਿਆ ਬਦਲਾਅ ਨੂੰ, ਵੋਟਾਂ ਪਾ ਕੇ ਵੇਖ ਲਿਆ, ਸਾਨੂੰ ਬਹੁਤ ਉਮੀਦ ਸੀਗੀ ਉਹਨਾਂ ਤੋਂ ਵੀ ਪਤਾ ਨਹੀਂ ਕੀ ਬਦਲਾਅ ਲੈ ਕੇ ਆਉਣਗੇ, ਪਰ ਯਾਰ ਵਾਕਈ ਅਕਾਲੀ ਦਲ ਹੈ, ਬਹੁਤ ਵਧੀਆ ਚੀਜ਼ ਹੈ।
ਹੂੰ ਚੀਜ਼ ਵਧੀਆ ਹੈ। ਤੁਸੀਂ ਕਹਿੰਦੇ ਹੋ ਅਕਾਲੀ ਦਲ ਨੇ ਵਿਕਾਸ ਕੀਤਾ?
ਬਿਲਕੁਲ ਕੀਤਾ ਜੀ। ਸਾਡੇ ਜਿਹੜੇ ਟਿੱਬੇ ਸੀਗੇ ਇੱਥੇ, ਸਾਡੇ ਟਿੱਬੇ ਸੀ, ਮੈਂ ਵੀ ਛੋਟਾ ਜਿਹਾ ਸੀ, ਮੇਰਾ ਬਾਪੂ ਜਦੋਂ ਪਾਣੀ ਲਾਉਂਦਾ ਹੁੰਦਾ ਸੀ, ਮੈਂ ਵੀ ਢੋਲੀ ਦੀ ਭਰ ਕੇ ਪਟਰ ਤੇਲ ਦੀ, ਡੀਜ਼ਲ ਦੇ ਦੀ ਖੇਤ ਲੈ ਜਾਂਦੇ, ਜਾਂਦੇ ਨੂੰ ਮੁੱਕ ਜਾਂਦੀ ਸੀ।
ਹੂੰ
ਹੁਣ ਮੰਨ ਕੇ ਚਲੋ ਸਾਡੇ ਟਿੱਬੇ ਆ ਜਿਹੜੇ ਚੱਕੇ ਗਏ, ਸਾਨੂੰ ਲੋਕਾਂ ਨੂੰ ਗੱਲਾਂ ਆਉਣ ਲੱਗ ਗਈਆਂ, ਵਧੀਆ ਟੱਚ ਫੋਨ ਲੈ ਲਏ, ਡਿਵੈਲਪਮੈਂਟ ਕਰ ਲਈ, ਟਿੱਬੇ ਚੱਕੇ ਗਏ। ਹੁਣ ਜਦੋਂ ਮੁੰਡੇ ਫੋਨ ਵੇਖਦੇ ਆ ਯੂਥ ਵਾਲੇ, ਆਹ ਬਾਦਲ ਦੀ ਫੋਟੋ ਆ ਗਈ, ਘੱਟ ਪਰਾਂ ਯਾਰ ਇਹ ਬਾਦਲ ਇਹਨੇ ਮਾਰਤੇ।
ਹੂੰ
ਇਹ ਨਹੀਂ ਵੇਖਿਆ ਵੀ ਸਾਡੇ ਯਾਰ ਦਾਣੇ ਹੋਣ ਲਾਤੇ, ਕਿਹਨੇ ਹੋਣ ਲਾਇਆ? ਜੇ ਟਿੱਬੇ ਚੱਕੇ ਗਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਸੀ ਇਹ।
ਹੂੰ
ਜਿਹਦੀ ਕੋਠੀ ਦਾਣੇ ਕਹਿੰਦੇ ਉਹਦੇ ਕਮਲੇ ਵੀ ਸਿਆਣੇ। ਹੁਣ ਆਪਾਂ ਬਾਦਲ ਸਾਹਿਬ ਨੂੰ ਨਿੰਦ ਰਹੇ ਹਾਂ, ਬਾਦਲ ਸਾਹਿਬ ਦੀ ਰੀਸ ਕੀ ਕਰਨਗੇ?
ਪਰ ਪਹਿਲਾਂ ਹੁਣ ਲੋਕ ਚਾਹੇ ਅਕਾਲੀ ਦਲ ਨੂੰ ਚੰਗਾ ਕਹਿ ਰਹੇ ਆ, ਪਰ ਪਹਿਲਾਂ ਕਹਿੰਦੇ ਸੀ ਕਿ ਬਾਦਲਾਂ ਨੇ ਚਿੱਟਾ ਲੈ ਕੇ ਆਂਦਾ, ਨੌਜਵਾਨੀ ਬਰਬਾਦ ਕੀਤੀ ਹੈ।
ਇਹਨਾਂ ਨੇ ਕੀ ਕਰਤਾ? ਉਹਨਾਂ ਨੇ ਗਰੀਬਾਂ ਦੀ ਬਾਂਹ ਫੜੀ।
ਹੂੰ
ਆਟਾ ਦਾਲ ਕਿਹਨੇ ਲੈ ਕੇ ਆਂਦਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ।
ਹੂੰ
ਜੇ ਮਾਈ ਭਾਗੋ ਦੇ ਸਾਈਕਲ ਵੰਡਦੇ ਸੀ ਤਾਂ ਇਹ ਕਹਿੰਦੇ ਸੀ ਕਿ ਯਾਰ ਫੋਟੋ ਯਾਰ ਪ੍ਰਕਾਸ਼ ਸਿੰਘ ਬਾਦਲ ਥਾਂ ਥਾਂ ਲਾ ਲੈਂਦਾ।
ਹੂੰ
ਇਹਨਾਂ ਨੇ ਤਾਂ ਐਂਬੂਲੈਂਸ ਤੇ ਵੀ ਲਾਤੀ, ਇਹਨਾਂ ਨੇ ਫਲਾਣਾ ਲਾਤੀ। ਯਾਰ ਉਹਨਾਂ ਨੇ ਕੀਤਾ ਤਾਂ ਤੁਸੀਂ ਲਾਈ ਨਾ, ਤੁਸੀਂ ਨਹੀਂ ਲਾਈ।
ਹੂੰ
ਤੁਸੀਂ ਤਾਂ ਜਿਹੜੇ ਆ ਟ੍ਰੇਨਾਂ ਜਿਹੜੀਆਂ ਫਰੀ ਲੈ ਕੇ ਗਏ, ਬੱਸਾਂ, ਜਿਹੜੇ ਬੈਗ ਦਿੱਤੇ ਆ, ਉਹਦੇ ਤੇ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਫੋਟੋ ਲਾ ਰੱਖੀ ਹੈ, ਉਹਦੇ ਤੇ ਵੀ ਫੋਟੋ ਲਾ ਰੱਖੀ ਹੈ।
ਹੂੰ ਹੂੰ
ਇਹ ਵੀ ਕੰਮ ਇਹਨਾਂ ਨੇ ਕੀਤਾ। ਬੁਢੇਪਾ ਪੈਨਸ਼ਨ ਆ ਜਿਹੜੀ ਵਧਾਈ ਸੀ, ਉਹ ਵੀ ਇਹਨਾਂ ਨੇ ਕੀਤੀ ਹੈ। ਇਹ ਆਂਹਦੇ ਸੀ ਅਸੀਂ ਪੱਚੀ ਸੌ ਕਰ ਦਾਂਗੇ, ਉਹਨਾਂ ਨੇ ਪੰਦਰਾਂ ਸੌ ਕਰੀ ਤਾਂ ਹੈ ਨਾ, ਇਹਨਾਂ ਨੇ ਪੱਚੀ ਸੌ ਕਰੀ ਨਾ ਫਿਰ।
ਹੂੰ ਹੂੰ
ਇੱਕ ਹਜ਼ਾਰ ਰੁਪਈਆ ਲੇਡੀ ਨੂੰ ਦੇਵਾਂਗੇ, ਕਿੱਥੋਂ ਦੇਵਾਂਗੇ? ਦਿੱਤਾ ਕਿਸੇ ਨੂੰ? ਇਹ ਠੀਕ ਹੈ ਕਿ ਜਿਹੜਾ ਸਟੇਟ ਲੈਵਲ ਅਤੇ ਸਟੇਜ ਫਰਕ ਬਹੁਤ ਹੈ। ਇੱਕ ਸਟੇਟ ਚਲਾਉਣੀ, ਇੱਕ ਸਟੇਜ ਚਲਾਉਣਾ।
ਹੂੰ
ਭਗਵੰਤ ਮਾਨ ਜੀ ਨੇ ਨਾ ਸਟੇਜ ਸੰਭਾਲੀ ਸੀ ਅਤੇ ਸਟੇਟ ਨਹੀਂ ਸੰਭਾਲੀ।
ਜੀ। ਤਾਂ ਨਸ਼ੇ ਨਸ਼ੇ ਤੇ ਰੋਕਥਾਮ ਹੋਈ ਹੈ?
ਇਸ ਕਰਕੇ ਬਹੁਤ ਹੋਈ ਹੈ, ਲੋਕਾਂ ਨੂੰ ਪਤਾ ਹੀ ਹੈ।
ਹੂੰ
ਦੁੱਧ ਆ ਜਿਹੜਾ ਉਹ ਕੀ ਦੇ ਘਰੋਂ ਲੈਣ ਜਾਣਾ ਪੈਂਦਾ ਅਤੇ ਚਿੱਟਾ ਅਗਲੇ ਘਰੇ ਹੀ ਫੜਾ ਜਾਂਦੇ ਆ।
ਹੂੰ ਇਹ ਗੱਲ ਹਰਸਿਮਰਤ ਬਾਦਲ ਨੇ ਵੀ ਕਹਿ ਦਿੱਤੀ ਹੈ ਕਿ ਪਹਿਲਾਂ ਸਾਨੂੰ ਬਦਨਾਮ ਕੀਤਾ ਸੀ, ਹੁਣ ਚਿੱਟਾ ਆਮ ਵਿਕਦਾ, ਜੇਕਰ ਤੁਸੀਂ ਸਾਨੂੰ ਬਦਨਾਮ ਕਰ ਰਹੇ ਸੀ ਤਾਂ ਕਰੋ ਸਾਡੇ ਤੇ ਕਾਰਵਾਈ, ਸਾਨੂੰ ਛੁੱਟੋ ਜੇਲ੍ਹਾਂ ਦੇ ਵਿੱਚ।
ਬਿਲਕੁਲ। ਹੂੰ ਬਿਲਕੁਲ, ਅਸੀਂ ਤਾਂ ਕਹਿੰਦੇ ਆ, ਬੀਬਾ ਜੀ ਨੇ ਆਖਿਆ ਸੀਗਾ ਕਿ ਦੇ ਆ ਵੀ ਜੇਕਰ ਚਿੱਟਾ ਅਸੀਂ ਵੇਚਿਆ, ਸਾਨੂੰ ਸਿੱਟੋ ਜੇਲ੍ਹਾਂ ਦੇ ਵਿੱਚ।
ਹੂੰ ਹੂੰ
ਠੀਕ ਹੈ, ਉਹਨਾਂ ਨੇ ਕਹਿ ਹਟਾ। ਫਿਰ ਇਹਨਾਂ ਨੇ ਸਾਡੇ ਉੱਤੇ ਗ੍ਰੰਥ ਸਾਹਿਬ ਵਾਲਾ ਦਾਗ ਬੜਾ ਲਾਇਆ, ਇਹਨਾਂ ਨੇ ਜੀ ਗ੍ਰੰਥ ਸਾਹਿਬ ਪੜਾਤਾ।
ਹੂੰ
ਜਿੰਨਾ ਪਾਠ ਸਿਮਰਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੇ ਘਰੇ ਹੁੰਦਾ ਨਾ, ਜਾਂ ਬੀਬਾ ਜੀ ਦੇ ਜ਼ਬਾਨੀ ਯਾਦ ਹੈ, ਉਹ ਸਾਨੂੰ ਪਤਾ ਹੈ।
ਹੂੰ ਹੂੰ
ਅਸੀਂ ਕਹਿੰਦੇ ਵੀ ਪੋਹ ਦਾ ਮਹੀਨਾ ਆ ਗਿਆ, ਜਿਹੜੇ ਕੰਮ ਕਰਾਉਣੇ ਕਰਾ ਲਓ। ਬੀਬਾ ਜੀ ਨੇ ਤਾਂ ਉਦੋਂ ਬਾਅਦ ਆਪਦੇ ਪੋਹ ਦੇ ਮਹੀਨਾ ਆ ਗਿਆ, ਉਸ ਤੋਂ ਬਾਅਦ ਕੰਮ ਨਹੀਂ ਹੋਣੇ।
ਪਰ ਇਸ ਗੱਲ ਨੂੰ ਸੱਚ ਮੰਨਦੇ ਹੋ ਤੁਸੀਂ, ਕਿਤੇ ਨਾ ਕਿਤੇ ਜੋ ਬੇਅਦਬੀ ਹੋਈ ਸੀ ਇਨਸਾਫ ਨਹੀਂ ਦਵਾਇਆ ਗਿਆ? ਚਲੋ ਮੰਨ ਲਓ ਨਹੀਂ ਕਰਵਾਇਆ, ਕਹਿ ਰਹੇ ਆ
ਠੀਕ ਹੈ,
ਸੁਖਬੀਰ ਸਿੰਘ ਬਾਦਲ ਕਹਿ ਰਹੇ ਕਿ ਇਹ ਸਾਥੋਂ ਗਲਤੀ ਹੋਈ ਹੈ ਕਿ ਜਿਹੜਾ ਸਾਡੀ ਸਰਕਾਰ ਸੀ ਤੇ ਸਾਥੋਂ ਇਨਸਾਫ ਨਹੀਂ ਦਵਾਇਆ ਗਿਆ।
ਬਿਲਕੁਲ। ਬਸ
ਇਹ ਗੱਲ ਸਟੇਜ ਤੋਂ ਸੁਖਬੀਰ ਬਾਦਲ ਨੇ ਵੀ ਕਹੀ ਹੈ ਔਰ ਇਸ ਗੱਲ ਦੀ ਮਾਫੀ ਵੀ ਮੰਗੀ ਹੈ, ਪਰ ਉਸ ਦਾ ਮੰਨਦੇ ਹੋ ਤੁਸੀਂ ਖਮਿਆਜਾ ਜਿਹੜਾ ਭੁਗਤਣਾ ਪਿਆ?
ਅਸੀਂ ਫਿਰ ਉਹਦਾ ਭੁਗਤਿਆ। ਜੇ ਸਾਡੇ ਤੋਂ ਕੋਈ ਕਮੀ ਰਹੀ ਸੀ, ਸਾਨੂੰ ਵੀ ਪਤਾ ਸੀ ਵੀ ਜੇ ਮੌਕੇ ਦੀ ਸਰਕਾਰ ਸੀ, ਉਹ ਜਿਹੜੇ ਦੋਸ਼ੀ ਸੀਗੇ ਉਹ ਫੜ ਨਹੀਂ ਪਾਏ ਗਏ, ਉਹ ਫੜੇ ਨਹੀਂ ਗਏ।
ਹੂੰ ਹੂੰ
ਜੇਕਰ ਬਿਨਾਂ ਗੱਲ ਤੋਂ ਕਿਸੇ ਐਵੇਂ ਦੋਸ਼ੀ ਭਾਲ ਕੇ ਤੇ ਜੇਲ੍ਹ ਦੇ ਵਿੱਚ ਡੱਕੇ ਹੁੰਦੇ ਤਾਂ ਅਕਾਲੀ ਦਲ ਨੇ ਫੇਰ ਬਣ ਜਾਣਾ ਸੀ। ਪਰ ਉਹਨਾਂ ਨੇ ਵੀ ਗਲਤ ਬੰਦੇ ਜਿਹੜੇ ਉਹ ਨਹੀਂ ਦੋਸ਼ੀ ਬਣਾਏ, ਪਰ ਉਹ ਫੜੇ ਨਹੀਂ ਗਏ, ਮੌਕੇ ਦੀ ਸਰਕਾਰ ਸੀ। ਥੋੜ੍ਹੀ ਜਿਹੀ ਇੱਥੇ ਕਮੀ ਨਲਾਇਕੀ ਰਹਿ ਗਈ ਸਾਡੀ ਵੀ ਅਸੀਂ ਜਿਹੜਾ ਫੜ ਨਹੀਂ ਸਕੇ ਬੰਦੇ।
ਜੀ।
ਹਾਂ, ਉਹਦਾ ਖਿਆਜਾ ਸਾਨੂੰ ਲੋਕਾਂ ਨੇ ਦੇਤਾ, ਅਸੀਂ ਸਾਨੂੰ ਭੁਗਤਣਾ ਪਿਆ ਅਤੇ ਅਸੀਂ ਭੁਗਤਿਆ ਵੀ ਹੈ। ਅਤੇ ਪਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਸੱਚੇ ਸੀਗੇ ਅਕਾਲੀ ਦਲ, ਇਹਦੇ ਵਿੱਚ ਝੂਠੇ ਨਹੀਂ ਸੀ ਅਕਾਲੀ ਦਲ ਵੀ ਨਹੀਂ ਪੜਾਇਆ।
ਗਰ ਹੂੰ ਹੂੰ
ਯਾਰ ਐਂ ਕੌਣ ਕਿਸੇ ਨੂੰ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ, ਅਸੀਂ ਤਾਂ ਡਰਨ ਵਾਲੇ ਬੰਦੇ ਹਾਂ ਰੱਬ ਤੋਂ ਸੱਤ ਵੇਲੇ।
ਹੂੰ
ਡਰਦੇ ਤਾਂ ਆਪਾਂ ਸਾਰੇ ਹੀ, ਜ਼ਰੂਰੀ ਨਹੀਂ ਵੀ ਅਕਾਲੀ ਦਲ ਹੀ ਡਰਦਾ, ਡਰਦੇ ਸਾਰੇ ਹੀ ਹੈ।
ਹੂੰ
ਪਰ ਗੱਲ ਇਹ ਆ ਵੀ ਕੀ ਦਾ ਕੋਈ ਐਸੇ ਤਰ੍ਹਾਂ ਸਿੱਖ ਕੌਮ ਦੇ ਨਾਲ ਰਲ ਕੇ ਅਤੇ ਸਿੱਖ ਕੌਮ ਦੇ ਉੱਤੇ ਧੱਬਾ ਲਾਵੇ, ਇਹ ਸਾਡੇ ਪਿਤਾ ਜੀ ਹੈ, ਠੀਕ ਹੈ। ਨਹੀਂ ਅਸੀਂ ਇਹ ਕੰਮ, ਸਾਡੇ 'ਤੇ ਗਲਤ ਦੂਸ਼ਣ ਲਾਇਆ ਗਿਆ।
ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ, ਅਕਾਲੀ ਦਲ ਵੀ ਰੈਲੀਆਂ ਕਰ ਰਿਹਾ ਤੇ ਦੂਜੇ ਪਾਸੇ ਅਲਾਇੰਸ ਗੱਠਜੋੜ ਦੀਆਂ ਤਿਆਰੀਆਂ ਹੋ ਰਹੀਆਂ ਨੇ।
ਹੂੰ
ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਹੈ ਜਿਹੜੀ ਗੱਠਜੋੜ ਕਰ ਰਹੀ ਹੈ, ਰਲ ਕੇ ਨਰਿੰਦਰ ਮੋਦੀ ਨੂੰ ਬਾਹਰ ਕਰ ਰਹੀ ਹੈ, ਪਾਲੇ ਚੋਂ ਬਾਹਰ ਕਰ ਰਹੀ ਹੈ।
ਹੂੰ ਹੂੰ
ਕੀ ਲੱਗਦਾ ਤੁਹਾਨੂੰ ਅਕਾਲੀ ਦਲ ਦਾ ਗੱਠਜੋੜ ਜੇਕਰ ਭਾਜਪਾ ਦੇ ਨਾਲ ਹੁੰਦਾ ਤਾਂ ਅਕਾਲੀ ਦਲ ਦੀ ਸਥਿਤੀ ਕਿਵੇਂ ਦੀ ਰਹੂਗੀ? ਜੇਕਰ ਅਕਾਲੀ ਦਲ ਕੱਲਾ ਪੰਜਾਬ ਦੇ ਵਿੱਚ ਲੜਦਾ ਲੋਕ ਸਭਾ ਚੋਣਾਂ ਤਾਂ ਕੀ ਸਥਿਤੀ ਰਹੂਗੀ ਪੰਜਾਬ ਦੇ ਵਿੱਚ?
ਦੇਖੋ, ਜਿਵੇਂ ਵੱਡੇ ਬਾਦਲ ਸਾਹਿਬ, ਚਲੋ ਅੱਜ ਉਹਨਾਂ ਦੀ ਪਿੱਠ ਸੌਂਦੀ ਆ, ਉਹ ਕਹਿੰਦੇ ਹੁੰਦੇ ਸੀ ਬੀਜੇਪੀ ਅਤੇ ਅਕਾਲੀ ਦਲ ਦਾ ਇੱਕ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਕਦੇ ਅਸੀਂ ਟੁੱਟ ਜਾਂਦੇ ਹਾਂ, ਕਦੇ ਅਸੀਂ ਜੁੜ ਜਾਂਦੇ ਹਾਂ।
ਹੂੰ ਹੂੰ
ਪਰ ਜਿਨ੍ਹਾਂ ਨੂੰ ਛੱਡ ਕੇ ਕਾਂਗਰਸ ਨੂੰ ਲੋਕਾਂ ਨੇ ਛੱਡ ਕੇ ਅਤੇ ਵੋਟ ਪਾਈ ਹੈਗੀ ਝਾੜੂ ਨੂੰ, ਉਹ ਆਂਹਦੇ ਸੀ ਇਹ ਤਾਂ ਚਾ ਕਾਂਗਰਸ ਵਾਲੇ ਬੰਦੇ ਜਿਹੜੇ ਵਧੀਆ ਨਹੀਂ ਗੇ, ਬਹੁਤੇ ਵਧੀਆ ਨਹੀਂ।
ਹੂੰ ਹੂੰ
ਅਤੇ ਅਸੀਂ ਇੱਕ ਨਵਾਂ ਪੜਾਅ ਚੁਣ ਲਿਆ, ਯੂਥ ਨੂੰ ਮੂਹਰੇ ਲੈ ਕੇ ਆਂਦਾ।
ਹੂੰ
ਤੁਸੀਂ ਐਂ ਦੇਖੋ ਵੀ ਯੂਥ ਨੂੰ ਮੂਹਰੇ ਲੈ ਕੇ ਆਂਦਾ, ਹੁਣ ਅੱਜ ਕੀ ਕਾਂਗਰਸੀ ਐਡੇ ਚੰਗੇ ਹੋ ਗਏ ਜਿਨ੍ਹਾਂ ਦੇ ਨਾਲ ਆਪਾਂ ਫੇਰ ਕਿਉਂ ਕਿਉਂ ਖਿਚੜੀ ਹੁੰਦੇ ਹਾਂ?
ਹੂੰ ਹੂੰ
ਕੀ ਅੱਜ ਉਹ ਚੰਗੇ ਹੋ ਗਏ ਆ?
ਇਹ ਕੋਈ ਰਲਣ ਵਾਸਤੇ ਫਿਰ ਉਹਨਾਂ ਦੇ ਉਹਨਾਂ ਦੇ ਵਿੱਚ ਤਾਂ ਕੋਈ ਅੰਤਰ ਹੀ ਨਹੀਂ ਰਹਿ ਗਿਆ।
ਹੂੰ
ਇਹ ਤਾਂ ਇੱਕ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਬਣਿਆ ਵੀ ਅਕਾਲੀ ਦਲ ਨੂੰ ਕਿਵੇਂ ਢਾਇਆ ਜਾਊ। ਸਾਰੀਆਂ ਪਾਰਟੀਆਂ ਜਿਹੜੀਆਂ ਉਹ ਅਕਾਲੀ ਦਲ ਦੇ ਮਗਰ ਹੀ ਪਈਆਂ, ਕਿਉਂਕਿ ਉਹ ਸੱਤਾ 'ਚ ਦੀਂਦਾ।
ਹੂੰ ਹੂੰ
ਆਉਣ ਵਾਲਾ ਸਮਾਂ ਜਿਹੜਾ ਉਹ ਅਕਾਲੀ ਦਲ ਦਾ ਹੋਊਗਾ, ਇਸ ਕਰਕੇ ਉਹਨੂੰ ਉਹ ਪਿੱਠ ਵਿਖਾਉਣੀ ਚਾਹੁੰਦੇ ਆ ਵੀ ਆਪਾਂ ਰਲ ਜਾਓ ਯਾਰ, ਆਪਾਂ ਨੂੰ ਵੈਸੇ ਤਾਂ ਝਾੜੂ ਤੋਂ ਤਾਂ ਅੱਕੇ ਪਏ ਸੀ ਲੋਕ, ਚਲੋ ਕੁਛ ਕਾਂਗਰਸ ਨੂੰ ਵੋਟ ਪੈ ਜੂਗੀ, ਕੁਛ ਝਾੜੂ ਨੂੰ ਪੈ ਜੂਗੀ, ਤਾਂ ਰਲਾ ਮਿਲਾ ਕੇ ਆਪਾਂ ਅਕਾਲੀ ਦਲ ਨੂੰ ਢਾਹ ਲਾ ਲਈਏ। ਸੋ ਨਹੀਂ ਲੱਗਦੀ, ਲੋਕ ਸੂਝਵਾਨ ਹੋ ਗਏ ਆ, ਪੜ੍ਹੇ ਲਿਖੇ ਆ, ਉਹ ਸਮਝਦੇ ਆ ਵੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਛੋਟੀ ਜਿਹੀ ਪਾਰਟੀ ਹੈ ਆਪਣੀ, ਬਾਕੀ ਸੈਂਟਰ ਦੀਆਂ ਪਾਰਟੀਆਂ। ਸੋ ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਅਕਾਲੀ ਦਲ ਦਾ ਹੀ ਹੋਵੇਗਾ।
ਅਕਾਲੀ ਦਲ ਦੇ ਵਿੱਚ ਨਵੇਂ ਯੂਥ ਭਰਤੀ ਕੀਤੇ ਜਾ ਰਹੇ ਆ, ਪਰ ਜਿਹੜੇ ਪਿਛਲੇ ਆ, ਵੱਧ ਉਮਰ ਦੇ ਆ, ਉਹਨਾਂ ਨੂੰ ਤੇ ਯੂਥ ਨੂੰ ਟਿਕਟਾਂ ਦੀ ਵੰਡ ਕਿਵੇਂ ਹੋਵੇਗੀ ਫਿਰ?
ਬਿਲਕੁਲ ਜੀ। ਹੂੰ ਨਹੀਂ, ਇਹ ਟਿਕਟਾਂ ਵਾਸਤੇ ਨਹੀਂ ਕਰ ਰਹੇ, ਉਹ ਤਾਂ ਯੂਥ ਨੂੰ ਵਿੱਚ ਜੋੜਿਆ ਵੀ ਸਾਡੇ ਕੋਲੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਕੋਲੇ ਵਿਚਾਰਿਆਂ ਕੋਲੇ ਟੱਚ ਫੋਨ ਹੈ ਨਹੀਂ ਗੇ।
ਹੂੰ
ਉਹ ਅੱਗੇ ਇਹਨਾਂ ਨੇ ਕੀ ਕੀਤਾ ਸੀ, ਜਿਹੜਾ ਯੂਥ ਸੀਗਾ ਝਾੜੂ ਦਾ, ਉਹਨਾਂ ਕੋਲੇ ਸੀਗੇ ਟੱਚ ਫੋਨ, ਉਹ ਜੋ ਮੀਡੀਆ 'ਤੇ ਲੱਗਦੇ ਆ ਜੀ ਇਹਨਾਂ ਨੇ ਆਹ ਬਣਾਤਾ, ਇਹਨਾਂ ਨੇ ਆਹ ਬਣਾਤਾ, ਇਹਨਾਂ ਨੇ ਐਂ ਕਰਤਾ, ਵਿਖਾਇਆ ਬਾਹਲਾ ਅਤੇ ਕੀਤਾ ਕੁਛ ਹੈ ਨਹੀਂ ਸੀ।
ਹੂੰ ਹੂੰ
ਸਾਡੇ ਬਜ਼ੁਰਗ ਹੈਗੇ ਸੀਗੇ ਜਿਹੜੇ ਪਹਿਲਾਂ ਦੇ ਜ਼ਮਾਨੇ ਦੇ, ਉਹਨਾਂ ਵਿਚਾਰਿਆਂ ਕੋਲ ਇੱਕ ਕੀਪੈਡ ਫੋਨ ਹੈ, ਉਹ ਹੁਣ ਮੀਡੀਆ ਦੇ ਵਿੱਚ ਕਿਵੇਂ ਪਾਪੂਲਰ ਕਰਨ?
ਹੂੰ ਹੂੰ
ਇਸ ਕਰਕੇ ਸਾਨੂੰ ਵੀ ਭਰਾਵਾ ਯੂਥ ਦੀ ਲੋੜ ਸੀਗੀ ਵੀ ਅਸੀਂ ਕੀਤਾ ਬਾਹਲਾ ਕੁਛ ਹੈ, ਅਸੀਂ ਵਿਖਾ ਨਹੀਂ ਪਾਏ, ਪਰ ਇਹਨਾਂ ਨੇ ਬਣਾਇਆ ਕੁਛ ਨਹੀਂ ਸੀ, ਇਹਨਾਂ ਨੇ ਵਿਖਾ ਬਾਹਲਾ ਕੁਛ ਦਿੱਤਾ।
ਹੂੰ ਹੂੰ ਹੂੰ
ਕਿੰਨੇ ਕੁ ਸਕੂਲ ਆ ਜਿਹੜੇ ਵੀ ਤੁਸੀਂ ਵੀ ਦੇਖੇ ਹੋਣਗੇ, ਤੁਸੀਂ ਵੀ ਪਿੰਡਾਂ ਦੇ ਵਿੱਚ ਝਾਤ ਮਾਰਦੇ ਹਰ ਰੋਜ਼ ਜਾਂਦੇ ਹੋਣੇ ਆ, ਕਿੰਨੇ ਕੁ ਸਕੂਲ ਆ ਜਿਹੜੇ ਕੀ ਨਾਂ ਦਾ ਝਾੜੂ ਨੇ ਬਣਾਏ ਆ?
ਹੂੰ
ਬਣਾਏ ਅਕਾਲੀ ਦਲ ਨੇ ਸੀ, ਰੰਗ ਕਾਂਗਰਸ ਨੇ ਕਰਤਾ ਕਿ ਕਹਿੰਦੇ ਸਮਾਰਟ ਬਣਾਤੇ, ਅਤੇ ਇਹਨਾਂ ਨੇ ਕੀ ਕੀਤਾ ਸਕੂਲਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਅਸੀਂ ਵੀ ਬਹੁਤ ਵਧੀਆ ਸਕੂਲ ਬਣਾਤੇ ਆ?
ਹੂੰ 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 ਇਹ ਤਾਂ ਕਹਿੰਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਐਨੇ ਕੁ ਭਰਤੀ ਹੋ ਗਏ ਕਿ ਪ੍ਰਾਈਵੇਟ ਸਕੂਲ ਅੱਧੋਂ ਜ਼ਿਆਦਾ ਖਾਲੀ ਹੋ ਗਏ।
ਮੈਨੂੰ ਤਾਂ ਕੋਈ ਲੱਗਿਆ ਨਹੀਂ, ਵੈਨਾਂ ਤਾਂ ਸਾਡੇ ਪਿੰਡ ਉਹੀ ਆਉਂਦੀਆਂ, ਉਦੋਂ ਦੋ ਚਾਰ ਵੈਨਾਂ ਹੋਰ ਵੱਧ ਗਈਆਂ।
ਹੂੰ
ਅੱਗੇ ਐਕਸਪੋਰਟ ਸਕੂਲ ਦੀ ਵੈਨ ਆਉਂਦੀ ਨਹੀਂ ਸੀ, ਆ ਹੁਣ ਦੋ ਹੋਰ ਆਉਣ ਲੱਗ ਗਈਆਂ।
ਹੂੰ ਹੂੰ
ਜੇਕਰ ਇੰਨਾ ਉੱਥੇ ਸਰਕਾਰੀ ਸਕੂਲਾਂ ਦੇ ਵਿੱਚ ਰੁਝਾਨ ਵਧਿਆ ਹੋਵੇ ਤਾਂ ਫਿਰ ਵੈਨਾਂ ਜੀਦੇ ਵਿੱਚ ਕਿਉਂ ਵਧ ਗਈਆਂ?
ਹੂੰ
ਗੈਂਗਸਟਰੀ ਬਹੁਤ ਵੱਧ ਗਈ।
ਹੂੰ
ਜਿਹੜੀ ਪੜ੍ਹਿਆ ਲਿਖਿਆ ਯੂਥ ਹੈ, ਪਲੱਸ ਟੂ ਕਰ ਲੈਂਦਾ, ਪਲੱਸ ਟੂ ਕਰਨ ਤੋਂ ਬਾਅਦ ਉਹਨਾਂ ਦਾ ਬਸ ਇੱਕ ਹੀ ਟੀਚਾ ਹੈ। ਹੋਰ ਕਿਸੇ ਵੀ ਬੱਚੇ ਨੂੰ ਅੱਜ ਆਵਾਜ਼ ਮਾਰ ਕੇ ਪੁੱਛ ਲਓ, ਬੇਟੇ ਕੀ ਕਰਨਾ ਇਹ ਤੋਂ ਬਾਅਦ ਪਲੱਸ ਟੂ ਕਰ ਲਈ? ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ।
ਹੂੰ ਹੂੰ
ਉਹ ਬਾਹਰ ਕਿਉਂ ਕਹਿੰਦੇ ਆ? ਜੇਕਰ ਇੱਥੋਂ ਦਾ ਸਿਸਟਮ ਵਧੀਆ ਹੋਵੇ, ਠੀਕ ਹੈ, ਇੱਥੇ ਮਹਿੰਗਾਈ ਇੰਨੀ ਹੋ ਗਈ ਹੈ, ਤਾਂ ਫਿਰ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਇੱਥੇ ਬਿਮਾਰੀ ਫਰੀ ਹੋ ਜੇ ਅਤੇ ਪੜ੍ਹਾਈ ਫਰੀ ਹੋ ਜੇ, ਜੇ ਇੰਨਾ ਹੀ ਸਾਡੇ ਪੰਜਾਬ ਵਾਸਤੇ, ਇੰਡੀਆ ਵਾਸਤੇ ਹੋ ਜੇ, ਤਾਂ ਫਿਰ ਸਾਨੂੰ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ। ਕਿਹਦਾ ਜੀਅ ਕਰਦਾ ਦੇਸੋਂ ਪਰਦੇਸ ਹੋਵੇ? ਅੱਗੇ ਤਾਂ ਤਿੰਨ ਤਿੰਨ ਚਾਰ ਚਾਰ ਬੱਚੇ ਹੁੰਦੇ ਸੀ, ਪੰਜ ਪੰਜ ਵੀ ਹੁੰਦੇ ਸੀ ਉਦੋਂ ਪਹਿਲਾਂ, ਪਰ ਅੱਜ ਹਰ ਇੱਕ ਦੇ ਇੱਕ ਸੁੱਖ ਨਾਲ ਇੱਕ ਇੱਕ ਬੱਚਾ ਅਤੇ ਜਿਹਨੂੰ ਅੱਖਾਂ ਤੋਂ ਉਹਲੇ ਕਰਨਾ ਪੈਂਦਾ। ਉਹ ਤਾਂ ਹੀ ਕਰਨਾ ਪੈਂਦਾ ਕਿਉਂਕਿ ਪੁੱਤ ਪੜ੍ਹ ਜਾ, ਤੂੰ ਵੀ ਬਾਹਰ ਜਾ ਵੜਾ, ਇੱਥੋਂ ਦਾ ਸਿਸਟਮ ਹੈ ਜਿਹੜਾ ਵਧੀਆ ਨਹੀਂ ਰਿਹਾ।
ਬਖਸ਼ੀਸ਼ ਜੀ, ਜੇਕਰ ਗੱਲ ਵਿਦੇਸ਼ ਦੀ ਕੀਤੀ ਹੈ ਤੁਸੀਂ, ਵਿਦੇਸ਼ ਸੀਐਮ ਭਗਵੰਤ ਮਾਨ ਵੀ ਕਹਿੰਦੇ ਸੀ ਤੇ ਲੋਕ ਵੀ ਕਹਿੰਦੇ ਸੀ ਇਹ ਅਕਾਲੀ ਦਲ ਨੇ ਰੀਤ ਚਲਾਈ ਹੈ। ਉਦੋਂ ਵੀ ਬੇਰੁਜ਼ਗਾਰੀ ਸੀ, ਇਸੇ ਕਰਕੇ ਅਕਾਲੀ ਦਲ ਵੇਲੇ ਹੀ ਲੋਕ ਬਾਹਰ ਜਾ ਰਹੇ ਸੀ। ਉਦੋਂ ਬੇਰੁਜ਼ਗਾਰੀ ਕਾਰਨ ਰੀਤ ਚੱਲੀ, ਲੋਕ ਵਿਦੇਸ਼ ਨੂੰ ਜਾ ਰਹੇ ਆ, ਇਸ ਕਰਕੇ ਜਾ ਰਹੇ ਆ। ਪਰ ਸੀਐਮ ਭਗਵੰਤ ਮਾਨ ਨੇ ਤਾਂ ਕਹਿ ਦਿੱਤਾ ਸੀ ਕਿ ਗੋਰੇ ਇੱਥੇ ਕੰਮ ਕਰਨ ਆਉਣਗੇ ਜੀ, ਗੋਰਿਆਂ ਨੂੰ ਲੈ ਕੇ ਆਵਾਂਗੇ। ਪੰਜਾਬ ਦੇ ਲੋਕ ਜਿਹੜੇ ਗਏ ਆ ਉਹ ਤਾਂ ਵਾਪਸ ਆਉਣੇ ਹੋਣੇ ਆ, ਗੋਰੇ ਵੀ ਇੱਥੇ ਆਉਣਗੇ ਸੀ।
ਆ ਹੁਣ ਤਾਂ ਫਿਰ ਬਾਹਰਲੇ ਦੇਸ਼ਾਂ ਤੋਂ ਵੀ ਆ ਕੇ ਕੋਈ ਪੀਆਰ ਮੰਗਦੇ ਹੋਣੇ ਆ, ਜਿਵੇਂ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਬਾਹਰੋਂ ਲੋਕ ਆਇਆ ਕਰਨਗੇ ਤੇ ਇੰਡੀਆ ਦੀ ਪੀਆਰ ਮੰਗਿਆ ਕਰਨਗੇ।
ਹੂੰ ਹੂੰ ਹੂੰ
ਆ ਤੁਸੀਂ ਬਦਲਾਅ ਦੇ ਵਿੱਚ ਵੇਖ ਹੀ ਲਿਆ ਪੀਆਰ ਮੰਗਦੇ ਆ ਕਿ ਹੋਰ ਭੱਜ ਗਏ।
ਹੂੰ
ਸਾਡੇ ਆਂਢ ਗੁਆਂਢ ਦੇ ਵਿੱਚ ਝਾਤ ਮਾਰ ਕੇ ਵੇਖ ਲਓ, ਕੋਈ ਮੁੰਡਾ ਕੁੜੀ ਕੋਈ ਰਹੇ ਨਹੀਂ, ਬਜ਼ੁਰਗ ਰਹਿ ਗਏ ਇਕੱਲੇ, ਜਿਨ੍ਹਾਂ ਦੇ ਘਰਾਂ ਨੂੰ ਜਿੰਦਰੇ ਲੱਗੇ ਪਏ ਅੱਜ।
ਹੂੰ ਹੂੰ ਹੂੰ
ਜੇ ਇਹਨਾਂ ਨੇ ਬਦਲਾਅ ਲਿਆਂਦਾ ਸੀ ਫਿਰ ਲੋਕ ਘਟ ਜਾਂਦੇ ਜਾਣੋਂ ਬਾਹਰ, ਕੋਈ ਘਟਿਆ ਨਹੀਂ।
ਹੂੰ ਸਿਹਤ ਤੇ ਬਿਮਾਰੀ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਆ ਜੀ, ਲੋਕਾਂ ਦਾ ਇਲਾਜ ਹੋ ਰਿਹਾ। ਕਹਿੰਦੇ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਆ ਜਿਹੜੇ ਮਰੀਜ਼ ਠੀਕ ਹੋ ਰਹੇ ਆ ਜੀ ਮੁਹੱਲਾ ਕਲੀਨਿਕਾਂ ਤੋਂ।
ਉਹਦੇ ਨਾਲੋਂ ਸਾਨੂੰ ਵਧੀਆ ਸੁਵਿਧਾ ਕੇਂਦਰ ਸੀ, ਸਾਡੇ ਸੁਵਿਧਾ ਕੇਂਦਰ ਬਣਾਏ, ਇਹ ਨਹੀਂ ਅਸੀਂ ਵੀ ਅਕਾਲੀ ਦਲ ਨੇ ਬਣਾਏ ਸੀ ਤੇ ਮੈਂ ਤਾਂ ਕਹਿ ਰਿਹਾ, ਪਰ ਸੁਵਿਧਾ ਕੇਂਦਰ ਦੇ ਵਿੱਚ ਲੋਕਾਂ ਨੂੰ ਕੰਮ ਧੰਦਾ ਸੀਗਾ, ਕਿਸੇ ਨੇ ਪੈਨਸ਼ਨ ਲਵਾਉਣੀ, ਕਿਸੇ ਨੇ ਆਪਦਾ ਕੋਈ ਸਰਟੀਫਿਕੇਟ ਲੈਣਾ ਕਰਨਾ, ਕੋਈ ਜਮ੍ਹਾਂਬੰਦੀ ਹੋਰ ਕਢਵਾਉਣੀ। ਜਿਹੜਾ ਮੁਹੱਲਾ ਕਲੀਨਿਕ ਸੀ, ਅੱਜ ਸਾਡੇ ਪਿੰਡ ਨੂੰ ਕੀ ਬੈਨੀਫਿਟ ਹੈ? ਕਿ ਸਾਡੇ ਪਿੰਡ ਹੈਗਾ ਮੁਹੱਲਾ ਕਲੀਨਿਕ?
ਹੂੰ
ਜਾ ਕੇ ਬਾੜੇ ਭਾਈ ਕੇ ਖੋਲ੍ਹਤਾ ਜਾਂ ਖੇਮੋਣਾ ਪਿੰਡਾਂ ਨੇੜੇ ਉੱਥੇ ਖੋਲ੍ਹਿਆ ਹੋਇਆ, ਕੀ ਸਾਡਾ ਪਿੰਡ ਉੱਥੇ ਜਾਂਦਾ?
ਹੂੰ ਹੂੰ
ਉਹਦੀ ਲੋੜ ਸੀਗੀ ਸਾਡੇ ਪਿੰਡਾਂ ਨੂੰ ਸੁਵਿਧਾ ਕੇਂਦਰ ਦੀ।
ਹੂੰ
ਮੁਹੱਲਾ ਕਲੀਨਿਕ ਦੇ ਵਿੱਚ ਕੋਈ ਨਵੇਂ ਬੱਚੇ ਭਰਤੀ ਬਹੁਤ ਘੱਟ ਕੀਤੇ ਆ ਇਹਨਾਂ ਨੇ। ਉਹੀ ਜਿਹੜੇ ਮੈਡੀਕਲ ਤੋਂ ਬੈਠੇ ਸੀ ਉਹੀ ਡਾਕਟਰ ਤਿੰਨ ਦਿਨ ਡਿਊਟੀ ਉੱਥੇ ਆ, ਤਿੰਨ ਦਿਨ ਹਸਪੀਟਲ ਦੇ ਵਿੱਚ ਹੈ। ਕੀ ਤੁਸੀਂ ਵੀ ਦਵਾਈਆਂ ਲੈ ਲੈ ਕੇ ਹੰਭ ਗਏ ਹੋਵੋਗੇ?
ਹੂੰ
ਕਿੰਨਾ ਕੁ ਤੁਹਾਨੂੰ ਬੈਨੀਫਿਟ ਹੋਇਆ ਉਹਦੇ ਨੂੰ?
ਹੂੰ
ਤਾਂ ਸਾਡੇ ਸੁਵਿਧਾ ਕੇਂਦਰ ਬਹੁਤ ਵਧੀਆ ਸੀਗੇ।
ਅੱਛਾ।
ਇਹਨਾਂ ਨੂੰ ਬਹੁਤ ਵੱਡਾ ਕੰਮ ਕੀਤਾ ਸੀ ਬੀਬਾ ਹਰਸਿਮਰਤ ਕੌਰ ਜੀ ਨੇ। ਕਾਂਗਰਸ ਨੇ ਫੇਰ ਬੰਦ ਕਰਵਾਤਾ ਸੀ ਏਮਜ ਹਸਪੀਟਲ ਦਾ।
ਹੂੰ
ਉਹਦਾ ਇਕੱਲੇ ਕੀ ਪੰਜਾਬ ਨੂੰ ਸੁੱਖ ਹੋਇਆ, ਸਾਰੇ ਇੰਡੀਆ ਨੂੰ ਸੁੱਖ ਹੋਇਆ।
ਹੂੰ ਹੂੰ
ਜਦੋਂ ਗੱਲ ਕਰਦੇ ਆ, ਮੈਂ ਕਈ ਦਿਨ ਹੋ ਗਏ ਏਮਜ ਦੇ ਵਿੱਚ ਗੇੜਾ ਮਾਰਿਆ ਵੀ ਕਿਹੜੀ ਜਗ੍ਹਾ ਤੋਂ ਆ, ਕੋਈ ਸਰਸੇ ਤੋਂ ਕਹਿੰਦਾ, ਕੋਈ ਮਹਾਰਾਸ਼ਟਰ ਤੋਂ ਕਹਿੰਦਾ, ਤਾਂ ਕਿੰਨਾ ਜਿਹੜਾ ਬਹੁਤ ਸੋਹਣੀ ਡਿਵੈਲਪਮੈਂਟ ਆ ਜੋ ਬਾਦਲ ਕੀ ਦੇਣ ਆਪਾਂ ਦੇ ਹੀ ਨਹੀਂ ਸਕਦੇ ਏਮਜ ਹਸਪੀਟਲ ਦੀ।
ਹੂੰ
ਤਾਂ ਫਰੀ ਵਾਂਗੂ ਇਲਾਜ ਆ। ਗੇੜੇ ਠੀਕ ਆ ਵੀ ਦੋ ਤਿੰਨ ਲੱਗਦੇ ਆ, ਉਹ ਤਾਂ ਲੱਗਦੇ ਆ ਕਿਉਂਕਿ ਅੱਜ ਕੱਲ੍ਹ ਚੈੱਕਅਪ ਬਹੁਤ ਜ਼ਿਆਦਾ ਹੋ ਗਈ ਹੈ, ਟੈਸਟ ਕਰਵਾਉਣੇ ਪੈਂਦੇ ਆ ਜੀ, ਸਾਡੇ ਗੇੜੇ ਲੱਗੇ ਦੋ ਤਿੰਨ ਲੱਗੇ, ਪਰ ਹੁੰਦੇ ਤਾਂ ਫਰੀ ਹੋਊਗਾ ਨਾ।
ਹੂੰ ਹੂੰ
ਕਿੱਥੇ ਦਸ ਰੁਪਏ ਦੀ ਪਰਚੀ ਲਓ, ਇੱਥੇ ਆਪਾਂ ਪ੍ਰਾਈਵੇਟ ਡਾਕਟਰ ਕੋਲ ਜਾਂਦੇ ਹਾਂ ਤਾਂ ਹਜ਼ਾਰ ਰੁਪਏ ਪਰਚੀ ਹੈ।
ਹੂੰ
ਤਾਂ ਸੋ ਮੁਹੱਲਾ ਕਲੀਨਿਕ ਦਾ ਅਤੇ ਏਮਜ ਦਾ ਬਹੁਤ ਵੱਟਾ ਹੈਗਾ, ਇਹ ਤਾਂ ਆਪਾਂ ਨੂੰ ਤੁਹਾਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ, ਸਾਡੇ ਕੋਈ ਦੱਸਣ ਦੀ ਲੋੜ ਨਹੀਂ।
ਜੀ। ਹੂੰ ਸੱਥਾਂ ਦੇ ਵਿੱਚ ਸਰਕਾਰ ਆਉਂਦੀ ਹੈ, ਕਹਿੰਦੇ ਸੀ ਸੱਥਾਂ ਦੇ ਵਿੱਚ ਚਲਾਵਾਂਗੇ, ਸੱਥਾਂ ਦੇ ਵਿੱਚ ਆਉਂਦੀ ਹੈ। ਕਹਿੰਦੇ ਸੁਖਬੀਰ ਬਾਦਲ ਨਹੀਂ ਮਿਲਦੇ ਸੀ, ਲੋਕਾਂ ਨੂੰ ਮਿਲਦੇ ਨਹੀਂ ਸੀ, ਅਕਾਲੀ ਦਲ ਦੇ ਮੰਤਰੀ ਹੋ ਗਏ, ਕਾਂਗਰਸ ਦੇ ਮੰਤਰੀ ਹੋ ਗਏ, ਇਹਨਾਂ ਦੇ ਮੰਤਰੀ ਮਿਲ ਜਾਂਦੇ ਆ, ਸੱਥਾਂ ਦੇ ਵਿੱਚ ਅਫਸਰ ਆਉਂਦੇ।
ਹੂੰ ਇਹਨੇ ਤਾਂ ਵਿਚਾਰੇ ਨੇ ਸੁਰੱਖਿਆ ਵੀ ਨਹੀਂ ਰੱਖੀ ਗੀ, ਭਗਵੰਤ ਮਾਨ ਨੇ ਤਾਂ ਸੁਰੱਖਿਆ ਵੀ ਨਹੀਂ ਰੱਖੀ।
ਹੂੰ
ਕੋਈ ਵੇਖਿਆ ਬੰਦੇ ਕੋਈ ਤੁਸੀਂ ਉਹਨਾਂ ਨਾਲ ਵੀ ਸਿਕਿਉਰਿਟੀ ਹੈਗੀ ਕਦੇ?
ਹੂੰ
ਇਹ ਤਾਂ ਕਹਿਣਾ ਕਿਸੇ ਨੂੰ ਸੌਖਾ ਹੁੰਦਾ ਜੀ, ਜੇਕਰ ਸੁਖਬੀਰ ਜੀ ਫਿਰ ਪੋਲਟਰੀ ਫਾਰਮ ਖੋਲ੍ਹ ਲੈਣ, ਫਿਰ ਇਸ ਤਰ੍ਹਾਂ ਕਰ ਲੈਣ, ਇਹੋ ਜਿਹੀਆਂ ਗੱਲਾਂ ਕਰਦੇ ਸੀਗੇ ਵੀ ਜੇਕਰ ਉਹਨਾਂ ਨੇ ਕੋਈ ਡਰ ਵਾਲੀ ਗੱਲ ਹੈ ਤਾਂ ਹੁਣ ਤੁਸੀਂ ਐਂ ਦੇਖੋ, ਉਹਦੀ ਮਾਤਾ ਕੋਲ ਵੀ ਸਿਕਿਉਰਿਟੀ, ਉਹਦੇ ਘਰ ਵਾਲੇ ਵੀ ਕੋਲ ਵੀ ਸਿਕਿਉਰਿਟੀ, ਭਗਵੰਤ ਮਾਨ ਕੋਲ ਤਾਂ ਹੋਣੀ ਹੋਣੀ ਹੈ।
ਹੂੰ ਹੂੰ
ਤੁਹਾਨੂੰ ਖੁਦ ਨੂੰ ਪਤਾ ਵੀ ਕਿੰਨੇ ਬੰਦੇ ਉਹਨਾਂ ਕੋਲ ਹੈਗੇ ਆ।
ਹੂੰ
ਇਹਨਾਂ ਦੇ ਪਰਿਵਾਰ ਕੋਲੇ ਤਾਂ ਸੀ, ਪਿਓ ਵੀ ਮੁੱਖ ਮੰਤਰੀ ਸੀ, ਸੁਖਬੀਰ ਜੀ ਵੀ ਉਪ ਮੁੱਖ ਮੰਤਰੀ ਰਹੇ ਹੈ, ਬੀਬਾ ਹਰਸਿਮਰਤ ਕੌਰ ਵੀ ਐਮਪੀ ਰਹੇ ਹੈ, ਮਿਨਿਸਟਰ ਵੀ ਰਹੇ ਹੈ, ਫਿਰ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਉਹ ਵੀ ਐਮਐਲਏ ਰਹੇ ਹੈ, ਖਜ਼ਾਨਾ ਮੰਤਰੀ ਰਹੇ ਹੈ।
ਹੂੰ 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 ਹੂੰ
ਇਹਨਾਂ ਨੂੰ ਤਾਂ ਸਿਕਿਉਰਿਟੀ ਦੀ ਲੋੜ ਸੀ, ਜਿਹੜੀ ਇਹਦੀ ਸਿਸਟਰ ਜਾਂ ਇਹਦੀ ਮਾਤਾ ਉਹ ਸਿਕਿਉਰਿਟੀ ਲਈ ਬੈਠੇ ਹੈ, ਫਿਰ ਉਹਨਾਂ ਨੂੰ ਕੀ ਸਿਕਿਉਰਿਟੀ ਦੀ ਲੋੜ ਸੀ?
ਹੂੰ ਹੂੰ
ਉਹ ਕਿਹੜਾ ਕੋਈ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਆ ਕੋਈ?
ਹੂੰ ਸਤ
ਸੋ ਬਦਲਾਅ ਦੀ ਗੱਲ ਕਰਦੇ ਹਾਂ ਆਪਾਂ, ਗੱਲਾਂ ਕਰਦੇ ਹਾਂ ਕੈਨੇਡਾ ਅਮਰੀਕਾ ਦੀ ਰੀਸ ਕਰਦੇ ਹਾਂ ਵੀ ਸਾਰੇ ਥਾਣੇ ਵਿਹਲੇ ਕਰਤੇ ਤੁਸੀਂ, ਸਿਕਿਉਰਿਟੀ ਸਾਰੀ ਜਿਹੜੀ ਥਾਣੇ 'ਚ ਕੰਮ ਪੈਂਦਾ ਉਹ ਕਹਿੰਦੇ ਅੱਜ ਤਾਂ ਹੈ ਨਹੀਂ, ਅੱਜ ਤਾਂ ਭਗਵੰਤ ਮਾਨ ਜੀ ਨੇ ਆਉਣਾ ਇੱਥੇ ਅਤੇ ਸਾਰੇ ਉੱਧਰ ਸਿਕਿਉਰਿਟੀ ਲੱਗੀ ਵੀ।
ਹੂੰ
ਇੰਨਾ ਡਰਨ ਦੀ ਕੀ ਲੋੜ ਹੈ?
ਹੂੰ
ਆਪਾਂ ਸਾਫ਼ ਸੁਥਰੇ ਇਨਸਾਨ ਹੈ, ਕੰਮ ਕਰਦੇ ਹਾਂ ਲੋਕਾਂ ਦੇ, ਫਿਰ ਆਪਾਂ ਨੂੰ ਡਰਨ ਦੀ ਕੀ ਲੋੜ ਹੈ?
ਹੂੰ
ਸੋ ਬਦਲਾਅ ਕਹਿਣਾ ਬੜਾ ਸੌਖਾ ਹੁੰਦਾ ਅਤੇ ਕਰਨਾ ਬਹੁਤ ਔਖਾ।
ਸੱਥਾਂ ਦੇ ਵਿੱਚ ਕਿਹਾ ਸੀ, ਸੱਥਾਂ ਦੇ ਵਿੱਚ ਅਫਸਰ ਆਉਂਦੇ ਆ, ਆਏ ਬੁੱਧਵਾਰ ਕਹਿੰਦੇ ਸੀ ਆਇਆ ਕਰਨਗੇ, ਲੋਕਾਂ ਨਾਲ ਗੱਲਬਾਤ ਕਰਿਆ ਕਰਨਗੇ।
ਕਹਿਣੀ ਅਤੇ ਕਰਾਉਣੀ।
ਤੁਹਾਡੇ ਪਿੰਡਾਂ ਦੀ ਗੱਲ ਕੀਤੀ ਜਾਵੇ, ਪਿੰਡਾਂ ਦੇ ਵਿੱਚ ਆਉਂਦੇ ਅਫਸਰਸ਼ਾਹੀ ਆਉਂਦੀ ਹੈ?
ਬਿਲਕੁਲ ਜੀ, ਦੇਖੋ ਤੁਹਾਨੂੰ ਭਲੀ ਭਾਂਤ ਜਾਣੂ ਲੋਕ ਸਾਰਾ ਕੁਛ ਚੁੱਪ ਬੈਠੇ ਆ, ਪਤਾ ਹੈਗਾ ਉਹਨਾਂ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜੂ ਵੀ ਸੱਥਾਂ ਦੇ ਵਿੱਚ ਉਹਨਾਂ ਦੀ ਸਰਕਾਰ ਆਉਂਦੀ ਹੈ ਕਿ ਨਹੀਂ ਆਉਂਦੀ।
ਹੂੰ ਹੂੰ
ਆ ਹੁਣ ਮੂਹਰੇ ਐਮਪੀ ਦੀਆਂ ਵੋਟਾਂ ਆ ਰਹੀਆਂ, ਠੀਕ ਹੈ, ਫਿਰ ਵੀ ਪਤਾ ਲੱਗ ਜੂ ਉਹਨਾਂ ਨੂੰ ਵੀ ਸਾਡਾ ਜੇ ਕੋਈ ਕੰਮ ਕੀਤਾ ਵਾ ਉਹ ਬੋਲਦਾ ਵੀ ਕਾਮ ਬੋਲਦਾ ਕਿ ਕੰਮ ਬੋਲਦਾ।
ਹੂੰ ਹੂੰ ਵਿਰੋਧੀ ਧਿਰ ਇਹਨਾਂ ਦੇ ਨਾਲ ਰਲ ਰਹੀ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਲੋਕਾਂ ਨੂੰ ਆਸਾਂ ਸੀ ਕਿ ਪੰਜਾਬ ਦੇ ਲੋਕਾਂ ਦੇ ਮਸਲੇ ਨੇ, ਮੁੱਦੇ ਨੇ, ਉਹ ਚੁੱਕਣਗੇ ਵਿਧਾਨ ਸਭਾ ਦੇ ਵਿੱਚ।
ਹੂੰ
ਲੋਕਾਂ ਨੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਫਤਵਾ ਦਿੱਤਾ, ਸੀਟਾਂ ਵੱਧ ਚੜ੍ਹ ਕੇ ਮਿਲੀਆਂ ਨੇ, ਚਾਹੇ ਅਕਾਲੀ ਦਲ ਪਿੱਛੇ ਰਹੀ ਹੋਵੇ, ਵਿਰੋਧੀ ਧਿਰ ਦੇ ਵਿੱਚ ਕਾਂਗਰਸ ਬੈਠੀ ਹੈ, ਪਰ ਕਿਤੇ ਨਜ਼ਰ ਨਹੀਂ ਆ ਰਹੀ। ਲੋਕਾਂ ਦੇ ਮੁੱਦੇ, ਪੰਜਾਬ ਦੇ ਮਸਲੇ ਖਤਮ ਹੋ ਗਏ ਆ, ਹੁਣ ਹੱਥ ਮਿਲਾਉਣ ਜਾ ਰਹੇ ਆ ਆਮ ਆਦਮੀ ਪਾਰਟੀ ਨਾਲ।
ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੁੰਦਾ ਸੀ, ਉਦੋਂ ਨਰਿੰਦਰ ਮੋਦੀ ਨੂੰ ਉੱਠ ਕੇ ਖੜਾ ਹੋ ਕੇ ਕਹਿੰਦੇ ਹੁੰਦੇ ਸੀਗੇ, ਹਾਂਜੀ ਫਿਰ ਅੱਛੇ ਦਿਨ ਕਬ ਆਏਂਗੇ, ਉਹ ਤਾਂ ਬਤਾਓ ਅੱਛੇ ਦਿਨ ਕਬ ਆਏਂਗੇ।
ਹੂੰ ਹੂੰ
ਅੱਜ ਖੁਦ ਮੁੱਖ ਮੰਤਰੀ ਹੈ, ਹੁਣ ਆਪਾਂ ਪੁੱਛ ਲਈਏ ਇਹਨਾਂ ਨੂੰ ਵੀ ਅੱਛੇ ਦਿਨ ਕਬ ਆਏਂਗੇ। ਦੋ ਢਾਈ ਸਾਲ ਤਾਂ ਹੋ ਗਏ ਆ, ਦੋ ਢਾਈ ਸਾਲ ਰਹਿ ਗਏ ਆ।
ਹੂੰ ਹੂੰ
ਅੱਛੇ ਦਿਨ ਤਾਂ ਤੁਹਾਡੇ 'ਤੇ ਤਾਂ ਆ ਗਏ ਅਤੇ ਸਾਡੇ 'ਤੇ ਤਾਂ ਨਹੀਂ ਨਾ ਆਏ।
ਹੂੰ
ਪਰ ਵੋਟ ਪਾਉਣ ਵੇਰੀ ਆਪਾਂ ਪੁੱਛਿਆ ਨਹੀਂ ਭਗਵੰਤ ਮਾਨ ਜੀ ਨੂੰ ਕਿਸੇ ਨੇ ਜਾਂ ਆਮ ਆਦਮੀ ਪਾਰਟੀ ਨੂੰ ਵੀ ਅੱਛੇ ਦਿਨ ਕਹਿ ਤੋਂ ਰਹੇ ਹੋ, ਉਹ ਅੱਛੇ ਦਿਨ ਸਾਡੇ ਆਉਣਗੇ ਕਿ ਤੁਹਾਡੇ ਆਉਣਗੇ?
ਹੂੰ
ਵੀ ਪੁੱਛਿਆ ਤਾਂ ਹੈ ਨਹੀਂ। ਅੱਜ ਅੱਛੇ ਦਿਨ ਆਪਾਂ ਨੂੰ ਪਤਾ ਵੀ ਕਿਹਦੇ ਆਏ ਆ, ਉਹਨਾਂ ਦੇ ਆਏ ਆ ਜਾਂ ਕਿਹਦੇ ਆਏ ਆ।
ਹੂੰ
ਆਪਾਂ ਤਾਂ ਉਹੀ ਆਪਦਾ ਕਮਾਉਣਾ ਅਤੇ ਖਾਣਾ।
ਹੂੰ
ਜੇ ਕੰਮ ਕਰਾਂਗੇ, ਮਿਹਨਤ ਕਰਾਂਗੇ, ਮਜ਼ਦੂਰੀ ਕਰਾਂਗੇ, ਰੋਟੀ ਦੇ ਕਾਬਲ ਹੋਵਾਂਗੇ। ਅਤੇ ਨਹੀਂ ਅੱਛੇ ਦਿਨ ਤਾਂ ਉਹਨਾਂ ਦੇ ਆਏ ਆ, ਪੁੱਤ ਪੜੋਤਿਆਂ ਦੀ ਰੋਟੀ ਬਣ ਜਾਂਦੀ ਹੈ।
ਹੂੰ
ਅਤੇ ਦੇਖੇ ਤੁਸੀਂ।
ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।